ਤੇ 1.5 ਸਾਲ ਦਾ ਸਾਡੇ ਨਾਲ ਬੱਚਾ ਤੇ ਅਸੀਂ ਮੀਂਹ ਦੇ ਵਿੱਚ ਉੱਥੇ ਰਹਿਣ ਡਏ ਆਂ ਤੇ ਪਰ ਫਿਰ ਸੁਣਵਾਈ ਸਾਡੀ ਫੇਰ ਨਹੀਂ ਹੈਗੀ।
ਜੇ ਪਰਾਲੀਆਂ ਦਾ ਧੂੰਆਂ ਦਿੱਲੀ ਤੱਕ ਪਹੁੰਚ ਸਕਦਾ ਤੇ ਜਿਹੜੀ ਹੜ੍ਹਾਂ ਦੀ ਮਾਰ ਦਾ, ਜਿਹੜੇ ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ, ਇਹਦੀ ਹੂਕ ਨਹੀਂ ਉਹਨਾਂ ਤੱਕ ਦਿੱਲੀ ਤੱਕ ਪਹੁੰਚ ਰਹੀ। ਮੋਦੀ ਸਾਹਿਬ ਚੀਨ ਜਾਪਾਨ 'ਚ ਘੁੰਮ ਰਹੇ ਆ।
ਅਸੀਂ ਛੱਤਾਂ ਤੇ 3 ਦਿਨ ਹੋ ਗਏ ਉੱਤੇ ਛੱਤਾਂ ਤੇ ਬੈਠੇ ਆਂ ਆਪਾਂ ਤੰਬੂ ਲਾ ਕੇ। ਨਾ ਸਾਨੂੰ ਕਿਸੇ ਨੇ ਪੁੱਛਿਆ ਤੁਹਾਨੂੰ ਕਿਸੇ ਤਰਪਾਲ ਦੀ ਲੋੜ ਆ, ਕਿਸੇ ਰਾਸ਼ਨ ਦੀ ਲੋੜ, ਕਿਸੇ ਚੀਜ਼ ਦੀ ਲੋੜ ਆ। ਪਰ ਆਪਣਾ ਮਤਲਬ ਆਪਣਾ ਆਪ ਹੀ ਅਸੀਂ ਗੁਜ਼ਾਰਾ ਕਰਦੇ ਜਿੱਦਾਂ ਹੋਣ ਦਿਆ ਆਪਾਂ।
ਇਹਨਾਂ ਭਾਈ ਉਹਨਾਂ ਦੇ ਘਰ ਜਾ ਕੇ ਵੇਖਿਆ, ਇਹਨਾਂ ਦੇ ਫਰਸ਼ ਵਿੱਚੋਂ ਪਾਣੀ ਜਿਵੇਂ ਉਬਲਦਾ ਨਹੀਂ, ਕੋਈ ਚੀਜ਼ ਉਬਲਦੀ ਹੈ, ਇਸ ਤਰ੍ਹਾਂ ਪਾਣੀ ਥੱਲਿਓਂ ਪਾਣੀ ਸਿਮਣ ਡਿਆ ਆ।
ਤੇ ਅੱਜ ਵੀ ਪਿੰਡਾਂ ਦੇ ਵਿੱਚ ਆ ਰਹੇ ਆ, ਜਿੱਥੇ ਜਿੱਥੇ ਸਾਨੂੰ ਲੱਗ ਰਿਹਾ ਕਿ ਹੜ੍ਹ ਪੀੜਤ ਹੈਗੇ ਆ, ਕਿ ਆਪਾਂ ਦੁੱਖ ਸਮਝਦੇ ਆ, ਕਿਉਂਕਿ ਸਾਡੇ ਆਪਣੇ ਘਰ ਅੱਗ ਲੱਗੀ, ਸਾਡਾ ਘਰ ਆਪਣਾ ਸੜ ਕੇ ਸਵਾਹ ਹੋ ਗਿਆ ਸੀ।
ਕਰਿਆਨੇ ਦਾ ਸਮਾਨ ਸਾਰਾ ਹੀ ਮਤਲਬ ਕਿ ਇਹਨਾਂ ਦਾ ਖਰਾਬ ਹੋ ਗਿਆ ਆ। ਮੋਟਰਸਾਈਕਲ ਇਹਨਾਂ ਨੇ ਉੱਪਰ ਚੜ੍ਹਾ ਕੇ ਰੱਖੇ, ਹਰ ਚੀਜ਼, ਬੈੱਡ, ਮਤਲਬ ਕਿ ਸੌਂ ਵੀ ਨਹੀਂ ਸਕਦੇ, ਇੰਨਾ ਬੁਰਾ ਹਾਲ ਆ।
ਨੇ ਦੱਸਿਆ ਕਿ ਪਿੰਡ ਵਾਲਿਆਂ ਨੇ ਹੀ ਕਿ ਜਿਹੜੇ ਇੱਥੇ ਦੇ ਕੋਈ ਸਰਪੰਚ ਆ, ਉਹ ਆਪਣੇ ਘਰ ਹੀ ਭਰੀ ਜਾਂਦੇ, ਇਹਨਾਂ ਤੱਕ ਸਮਾਨ ਹੀ ਨਹੀਂ ਪਹੁੰਚ ਰਿਹਾ।
ਤੇ ਕਿ ਜਿਹੜੀ ਮਾਤਾ ਦੀਆਂ ਜਿਹੜੀਆਂ ਅੱਖਾਂ ਭਰ ਆਈਆਂ ਨੇ ਬੜਾ।
ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜਦੋਂ ਉੱਥੇ ਹਵਾਈ ਜਹਾਜ਼ ਅਹਿਮਦਾਬਾਦ 'ਚ ਹੁਣੇ ਪਿੱਛੇ ਜਿਹੇ ਡਿੱਗਿਆ ਸੀ ਤੇ ਫਟਾਫਟ ਪਹੁੰਚ ਗਿਆ, ਤੇ ਸਾਡਾ ਪੰਜਾਬ ਪੂਰਾ ਡੁੱਬਣ ਡਿਆ, ਲੋਕ ਮਰਨ ਡਏ ਆ, ਤੇ ਇਹਨਾਂ ਨੂੰ ਪੰਜਾਬ ਦੇ ਨਾਲ ਕੋਈ ਪਿਆਰ ਨਹੀਂ ਆ।
ਸਮਾਨ ਬਹੁਤ ਆਇਆ ਕੱਲ੍ਹ ਦਾ, ਪਰ ਪਿੱਛੇ ਪਿੱਛੇ ਮੁੜ ਜਾਂਦਾ ਰਿਹਾ। ਇੱਧਰ ਸਾਡਾ ਪੱਤੀ, ਇੱਧਰ ਗਲੀ ਸਾਡੀ ਜਾ ਕੇ ਵੇਖ ਲਓ ਵੀ ਸੱਕੀ ਦੇ ਕੰਢੇ ਤੇ ਆ, ਸਾਡੀ ਕੰਧ ਆ ਤੇ ਆ ਵਾ।
ਜਿਹੜਾ ਪੰਜਾਬ ਦਾ ਪੁੱਤ, ਪੂਰਾ ਪੰਜਾਬ ਦਾ ਅੰਨਦਾਤਾ ਜਿਹਨੂੰ ਕਹਿੰਦੇ ਕਿਸਾਨਾਂ ਨੂੰ, ਪੂਰੇ ਦੇਸ਼ ਦਾ ਢਿੱਡ ਭਰਦਾ ਆ, ਤੇ ਅੱਜ ਪੰਜਾਬ ਵਾਸਤੇ ਕੋਈ ਵੀ ਲੀਡਰ ਨਹੀਂ ਖਲੋਤਾ।
ਰਹਿਣ ਬਸੇਰਾ ਬਣਾ ਕੇ ਬੈਠੇ ਆਂ, ਕੁਦਰਤੀ ਆਫਤ ਆਈ, ਪਾਣੀ ਆਇਆ, ਪਰ ਤੁਸੀਂ ਆਏ ਜੇ ਸਾਡੇ ਕੋਲ ਇੱਥੇ, 4 ਦਿਨ ਹੋਏ, ਅਜੇ ਤੱਕ ਕੋਈ ਸਾਡੇ ਕੋਲ ਨਹੀਂ ਆਇਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Prime Punjab 7। ਕੱਲ੍ਹ ਅਸੀਂ ਅਜਨਾਲਾ ਹਲਕੇ ਦੇ ਪਿੰਡ ਗੱਗੋਮਾਹਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਅੱਜ ਪਿੰਡ ਹਰੜ ਕਲਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਘਰ ਦੇ ਬਹੁਤ ਬੁਰੇ ਹਾਲਾਤ ਹੋਏ ਪਏ ਨੇ। ਪਹਿਲਾਂ ਇੱਕ ਤਸਵੀਰ ਤੁਹਾਨੂੰ ਦਿਖਾਂਦਾ ਪਾਣੀ ਦੀ। ਇਹ ਤੁਸੀਂ ਜਿੱਥੇ ਆਪਾਂ ਜਗ੍ਹਾ ਤੇ ਖੜ੍ਹੇ ਹਾਂ, ਬਹੁਤ ਹੀ ਤੇਜ਼ ਦੇ ਨਾਲ ਜਿਹੜਾ ਪਾਣੀ ਅੱਗੇ ਵਧਦਾ ਨਜ਼ਰ ਆ ਰਿਹਾ, ਲੇਕਿਨ ਲੋਕਾਂ ਦੇ ਘਰਾਂ ਦੀ ਗੱਲ ਕਰੀਏ ਤਾਂ ਲੋਕ ਤਰਾਸ ਤਰਾਸ ਕਰ ਰਹੇ ਨੇ, ਕਿਉਂਕਿ ਲੋਕਾਂ ਦੇ ਘਰ ਤੱਕ ਸਮਾਨ ਨਹੀਂ ਪਹੁੰਚ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਘਰ ਤੋਂ ਬਾਹਰ ਆਏ ਨੇ, ਜਿਹੜੇ ਘਰ ਦੇ ਜਿਹੜੇ ਹਾਲਾਤ ਨੇ ਉਹ ਸਾਂਝੇ ਕਰਦੇ ਪਏ ਨੇ। ਲੇਕਿਨ ਇਹ ਪਿੰਡ ਵਾਲਿਆਂ ਦਾ ਗੁੱਸਾ ਕਿ ਇੱਥੋਂ ਤੱਕ ਨਾ ਕੋਈ ਪੰਜਾਬ ਸਰਕਾਰ ਨੁਮਾਇੰਦਾ ਪਹੁੰਚਿਆ। ਅਗਰ ਰਾਸ਼ਨ ਪਹੁੰਚਦਾ ਤਾਂ ਜਿਨ੍ਹਾਂ ਘਰ ਦੀ ਜ਼ਰੂਰਤ ਹੈ ਉਹਨਾਂ ਘਰ ਤੱਕ ਨਹੀਂ ਪਹੁੰਚਿਆ ਜਾਂਦਾ। ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਊਸ਼ਾ ਜੇ।
ਕਿਹੜਾ ਪਿੰਡ ਤੁਹਾਡਾ?
ਹਰੜ ਕਲਾਂ।
ਕੀ ਦਿੱਕਤ ਆ ਰਹੀ ਆ?
ਸਾਨੂੰ ਮਹਾਰਾਜ ਦੀ ਕਿਰਪਾ ਨਾਲ ਕੋਈ ਦਿੱਕਤ ਨਹੀਂ, ਬਸ ਇਹੀ ਪਾਣੀ ਦੀ ਦਿੱਕਤ ਆ, ਖਾਣ ਪੀਣ ਦੀ ਨਹੀਂ ਕੋਈ ਦਿੱਕਤ ਹੈਗੀ ਸਾਨੂੰ। ਕਿ ਇਹੀ ਆ ਗੁੱਸਾ ਵਾ ਕਿ ਸਾਨੂੰ ਪੰਚਾਇਤ ਨੇ ਨਹੀਂ ਆ ਕੇ ਪੁੱਛਿਆ, ਕਿਸੇ ਮੈਂਬਰ ਨੇ ਨਹੀਂ ਪੁੱਛਿਆ ਕਿ ਤੁਹਾਨੂੰ ਕੋਈ ਮੁਸ਼ਕਲ ਆ, ਕਿਸ ਤਰ੍ਹਾਂ ਵਾ।
ਕੋਈ। ਹਾਂਜੀ, ਬਸ ਇਹੀ ਗੱਲ ਆ।
ਜਦੋਂ ਇਲੈਕਸ਼ਨਾਂ ਸੀ ਉਦੋਂ ਕਿਹੜਾ ਕਿਹੜਾ ਤੁਹਾਡੇ ਘਰ ਅੱਗੇ ਵੋਟਾਂ ਮੰਗਣ ਆਇਆ ਸੀ? ਅੱਜ ਮਾੜਾ ਟਾਈਮ ਆਇਆ, ਅੱਜ ਮਾੜਾ ਟਾਈਮ ਆਇਆ ਤਾਂ ਕੌਣ ਤੁਹਾਡੇ ਘਰ ਦੇ ਵਿੱਚ ਪਹੁੰਚਿਆ ਜੀ?
ਕੋਈ ਨਹੀਂ ਜੀ ਪਹੁੰਚਿਆ। ਆ ਭਾਜੀ ਜੇ ਇੱਥੇ ਖਲੋਤੇ, ਕਿੱਥੇ ਚਲੇ ਗਏ ਪਤਾ ਨਹੀਂ। ਉਹਨਾਂ ਨੇ ਬਸ ਸਾਡਾ ਕੀਤਾ ਜੇ, ਥੋੜਾ ਜਿਹਾ ਹੈਲਪ ਕੀਤੀ, ਮੁੰਡੇ ਮਾਂਡਿਆਂ ਨੇ ਕੀਤੀ ਆ, ਹੋਰ ਪਿੰਡ ਵਾਲਿਆਂ ਵੱਲੋਂ, ਪੰਚਾਇਤ ਵੱਲੋਂ ਕੋਈ ਨਹੀਂ ਆਇਆ ਸਾਡੇ ਵੱਲ।
ਜੇ ਗੱਲ ਕਰੀਏ, ਲੋਕ ਜਿਹੜੇ ਆਮ ਸ਼ਹਿਰਾਂ ਚੋਂ ਆਉਂਦੇ ਜਾਂ ਹੋਰ ਪਿੰਡਾਂ ਦੇ ਵਿੱਚੋਂ ਆਉਂਦੇ ਨੇ, ਰਾਸ਼ਨ ਦੀ ਕਹਿੰਦੇ ਕਮੀ ਨਹੀਂ ਇੱਥੇ ਥੋੜੀ, ਲੇਕਿਨ ਜਿਹੜੀ ਰਾਸ਼ਨ ਕਹਿੰਦੇ ਜਿਹੜਾ ਰਾਸ਼ਨ ਆ ਉਹ ਉਹਨਾਂ ਦੇ ਘਰੇ ਨਹੀਂ ਪਹੁੰਚ ਰਿਹਾ ਜਿੰਨਾ ਜ਼ਰੂਰਤ ਹੈਗੀ ਹੈ ਜੀ।
ਹਾਂਜੀ, ਇਸ ਤਰ੍ਹਾਂ ਹੀ ਜੇ, ਠੀਕ ਜੇ।
ਮੇਰਾ ਜੀ ਬਗੀਚਾ ਸਿੰਘ ਨਾਮ ਹੈ।
ਪ੍ਰੋਬਲਮ ਆ ਰਹੀ ਤੁਹਾਨੂੰ ਇੱਥੇ ਪਿੰਡ ਦੇ ਵਿੱਚ?
ਪ੍ਰੋਬਲਮ ਤਾਂ ਵੇਖੋ ਜੀ ਕੋਈ ਨਹੀਂ ਹੈ, ਬਸ ਇਹੀ ਪਾਣੀ ਹੈ ਜਿਹੜਾ ਸਾਡੇ ਘਰ ਦੇ ਚਾਰ ਚੁਫੇਰੇ ਆ ਜੀ। ਸਾਡਾ ਨੁਕਸਾਨ ਵੀ ਹੋ ਸਕਦਾ ਜੀ। ਮੰਨ ਲਓ ਆਪਾਂ ਘਰ ਬਣਾਇਆ, ਆਹ ਜੋ ਨਾਲ ਹੀ ਸਾਡੇ ਵੇਖ ਲਓ 5 ਫੁੱਟ ਅੱਗੇ 30 ਫੁੱਟ ਪਾਣੀ ਆ ਸੱਕੀ ਦੇ ਵਿੱਚ, ਅਸੀਂ ਕਿਨਾਰੇ ਤੇ ਬੈਠੇ ਆ।
ਵੀ ਮੈਂ ਤਸਵੀਰਾਂ ਰਾਹੀਂ ਵੇਖਣਾ, ਇੱਕ ਘਰ ਤੁਹਾਡੇ ਇੱਥੇ ਪਿੰਡ ਹੈ, ਅਗਲੇ ਬੰਨੇ ਵੀ ਘਰ, ਅਗਲੇ ਬੰਨੇ ਪੁਲ ਆ, ਮੇਰੇ ਖਿਆਲ ਨਾਲ ਅੱਗੇ ਕੋਈ ਜਾਇਆ ਨਹੀਂ ਜਾਂਦਾ ਅੱਗੇ।
ਹਾਂਜੀ ਹਾਂਜੀ, ਅੱਗੇ ਪੁਲ ਹੈ ਜੀ, ਅੱਗੇ ਹਰੜ ਖੁਰਦ ਪਿੰਡ ਆ, ਅਸੀਂ ਹਰੜ ਕਲਾਂ 'ਚ ਆ। ਤੇ ਮੈਂ ਕਹਿਣ ਦਾ ਭਾਵ ਕਿ ਅਸੀਂ ਜਿੱਥੇ ਬੈਠੇ ਆ ਬਿਲਕੁਲ ਸੱਕੀ ਦੇ ਉੱਤੇ ਆ। ਚਲੋ ਆਪਣਾ ਰਹਿਣ ਬਸੇਰਾ ਬਣਾ ਕੇ ਬੈਠੇ ਆ, ਕੁਦਰਤੀ ਆਫਤ ਆਈ, ਪਾਣੀ ਆਇਆ, ਪਰ ਤੁਸੀਂ ਆਏ ਜੇ ਸਾਡੇ ਕੋਲ ਇੱਥੇ 4 ਦਿਨ ਹੋਏ, ਅਜੇ ਤੱਕ ਕੋਈ ਸਾਡੇ ਕੋਲ ਨਹੀਂ ਆਇਆ, ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਨਾ ਕੋਈ ਸਾਡੀ ਪੰਚਾਇਤ ਮੈਂਬਰ, ਕੋਈ ਵੀ ਕੁਛ ਵੀ ਪਿੰਡ ਦਾ ਅਧਿਕਾਰੀ ਵੀ। ਮਤਲਬ ਤੁਹਾਡਾ ਧੰਨਵਾਦ ਜਿਹੜੀ ਤੁਸੀਂ ਆ ਕੇ ਸਾਡੀ ਮੁਸ਼ਕਲ ਸੁਣਦੇ ਜੇ।
ਦੇਖੋ ਜੀ, ਸਾਡਾ ਫਰਜ਼ ਬਣਦਾ ਲੋਕਾਂ ਤੱਕ ਹਰ ਇੱਕ ਆਵਾਜ਼ ਦੱਸਣੀ, ਸਰਕਾਰ ਨੂੰ ਜਗਾਉਣ ਵਾਸਤੇ ਹੀ ਤਾਂ ਹੀ ਤੁਹਾਡੇ ਪਿੰਡ ਦੇ ਵਿੱਚ ਆ, ਜਿੱਥੇ ਤੇ ਤੁਹਾਨੂੰ ਪਤਾ ਲੱਗਦਾ ਅਸੀਂ ਉਹਨਾਂ ਪਿੰਡ ਦੇ ਵਿੱਚ ਪਹੁੰਚਦੇ ਹਾਂ, ਜਿੱਥੇ ਪ੍ਰਸ਼ਾਸਨ ਨਹੀਂ ਪਹੁੰਚਦਾ, ਜਿੱਥੇ ਜਿਨ੍ਹਾਂ ਦਾ ਘਰ ਰਾਸ਼ਨ ਨਹੀਂ ਪਹੁੰਚਦਾ, ਉਹਨਾਂ ਦੀ ਆਵਾਜ਼ ਚੁੱਕਣ ਵਾਸਤੇ ਆਏ ਆ। ਅਗਰ ਤੁਹਾਨੂੰ ਹੋਰ ਕੋਈ ਪ੍ਰੋਬਲਮ ਹੈਗੀ ਤਾਂ ਉਹ ਵੀ ਦੱਸੀ ਜਾਏ। ਗੱਲ ਕਰਾਂ ਦਵਾਈ ਦੀ ਜਾਂ ਐਂਬੂਲੈਂਸ ਦੀ, ਤੁਹਾਡੇ ਪਿੰਡ ਦੇ ਵਿੱਚ ਆਈ ਹੈ ਤੱਕ ਨਹੀਂ?
ਸਾਨੂੰ ਵੀਰ ਜੀ ਪਤਾ ਨਹੀਂ ਜੇ ਕੋਈ ਆਇਆ ਕਿ ਨਹੀਂ ਪਤਾ, ਕਿਉਂਕਿ ਅਸੀਂ ਵੇਖੋ ਇੱਥੇ ਆ ਤੇ ਮੰਨ ਲਓ 2-3 ਕਿੱਲੇ ਹਟਵੇਂ ਲੋਕ ਉੱਥੋਂ ਹੋ ਕੇ ਵਾਪਸ ਹੋ ਜਾਂਦੇ ਆ। ਸਾਨੂੰ ਨਹੀਂ ਪਤਾ ਇੱਥੇ ਕੌਣ ਆਉਂਦਾ ਕੋਈ ਨਹੀਂ। ਸਾਡੇ ਕੋਲ ਸਿਰਫ ਤੁਸੀਂ ਆਏ ਜੇ, ਸਾਡੇ ਕੋਲ ਹੋਰ ਕੋਈ ਨਹੀਂ ਜੇ ਆਇਆ। ਅਸੀਂ ਛੱਤਾਂ ਤੇ 3 ਦਿਨ ਹੋ ਗਏ ਉੱਤੇ ਛੱਤਾਂ ਤੇ ਬੈਠੇ ਆ ਆਪਾਂ ਤੰਬੂ ਲਾ ਕੇ, ਨਾ ਸਾਨੂੰ ਕਿਸੇ ਨੇ ਪੁੱਛਿਆ ਤੁਹਾਨੂੰ ਕਿਸੇ ਤਰਪਾਲ ਦੀ ਲੋੜ ਆ, ਕਿਸੇ ਰਾਸ਼ਨ ਦੀ ਲੋੜ, ਕਿਸੇ ਚੀਜ਼ ਦੀ ਲੋੜ ਆ। ਪਰ ਆਪਣਾ ਮਤਲਬ ਆਪਣਾ ਆਪ ਹੀ ਅਸੀਂ ਗੁਜ਼ਾਰਾ ਕਰਦੇ ਜਿੱਦਾਂ ਹੋਣ ਦਿਆ ਆਪਾਂ। ਚਲੋ ਮਹਾਰਾਜ ਦੀ ਕਿਰਪਾ ਨਾਲ ਰੋਟੀ ਪਾਣੀ ਆਪਾਂ ਖਾਂਦੇ ਆ।
ਪਿੰਡ ਵਾਸੀਆਂ ਨਾਲ ਸਾਰੀ ਗੱਲਬਾਤ ਸਾਂਝੀ ਕੀਤੀ ਹੈ, ਦੁੱਖੜਾ ਸੁਣਾਇਆ ਵਾ। ਪ੍ਰਸ਼ਾਸਨ ਵੱਲੋਂ ਕੋਈ ਵੀ ਇੰਤਜ਼ਾਮ ਨਹੀਂ ਕੀਤੇ। ਸਾਡੇ ਨਾਲ ਇੱਕ ਹੋਰ ਅੰਮ੍ਰਿਤਸਰ ਤੋਂ ਆਏ ਨੇ, ਸਪੈਸ਼ਲੀ ਦੇਖਣ ਵਾਸਤੇ ਆਏ, ਕਿਉਂਕਿ ਆਪਾਂ ਹਰ ਕੋਈ ਤਸਵੀਰ ਜਿਹੜੀ ਆ ਲੋਕਾਂ ਤੱਕ, ਪ੍ਰਸ਼ਾਸਨ ਤੱਕ ਆਪਾਂ ਜਿਹੜਾ ਉਜਾਗਰ ਕਰ ਰਹੇ ਹਾਂ, ਲੋਕਾਂ ਨੂੰ ਕੀ ਪ੍ਰੋਬਲਮ ਆ ਰਹੀਆਂ ਨੇ। ਸਪੈਸ਼ਲ ਜਿਹੜੇ ਅੱਜ ਅੰਮ੍ਰਿਤਸਰ ਤੋਂ ਆਏ ਨੇ। ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਨਰਿੰਦਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ?
ਮੈਂ ਘਨੂਪੁਰ ਕਾਲਿਆ ਤੋਂ ਜੀ।
ਤੇ ਕਿਸ ਤਰ੍ਹਾਂ ਮਨ ਚ ਵਿੱਚ ਆਇਆ ਕਿ ਟੀਵੀ 'ਚ ਤਾਂ ਆਪਾਂ ਰੋਜ਼ ਵੇਖਦੇ ਹਾਂ, ਅਖਬਾਰਾਂ 'ਚ ਰੋਜ਼ ਪੜ੍ਹਦੇ ਹਾਂ, ਅੱਜ ਇੱਥੇ ਆਉਣ ਦਾ ਕੀ ਮਨ ਬਣਿਆ ਤੁਹਾਡਾ?
ਅੱਜ ਇਦਾਂ ਜੀ, ਤੁਹਾਡੀਆਂ ਵੀਡੀਓ ਵੇਖੀ ਦੀਆਂ ਭਾਈ, ਮਤਲਬ ਕਿ ਸਾਰਾ ਦੇਖੀਦਾ ਜੋ ਵੀ ਤੁਸੀਂ ਕਵਰ ਕਰਦੇ ਜੋ, ਤੇ ਮਤਲਬ ਸਾਰਾ ਕਵਰ ਕਰਦੇ ਜੋ, ਸਾਰਾ ਵੇਖੀਦਾ ਆ। ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਤੁਸੀਂ ਸਾਰਾ ਹੀ ਮਤਲਬ ਕਰਨ ਦੇ ਜੋ, ਤੇ ਉਹ ਵੇਖ ਕੇ ਸਾਨੂੰ ਮਤਲਬ ਕਿ ਹੋਇਆ, ਮਨ ਕੀਤਾ ਵੀ ਜਾ ਕੇ ਵੇਖ ਕੇ ਆਈਏ ਆਪ ਵੀ।
ਕਿਸ ਤਰ੍ਹਾਂ ਫਿਰ ਦੁੱਖ ਲੱਗਾ ਯਾਰ, ਸਾਡਾ ਪੰਜਾਬ ਹੈ, ਕਿਹੜੇ ਹਾਲਾਤਾਂ 'ਚ ਗੁਜ਼ਰ ਰਿਹਾ, ਕਿਹਨਾਂ ਦੀ ਨਜ਼ਰ ਲੱਗ ਗਈ ਹੈ ਸਾਡੇ ਪੰਜਾਬ ਨੂੰ?
ਬਹੁਤ ਜ਼ਿਆਦਾ ਦੁੱਖ ਲੱਗਾ ਭਾਈ। ਮੈਂ ਤੇ ਇਹਨਾਂ ਭਾਈ ਉਹਨਾਂ ਦੇ ਘਰ ਜਾ ਕੇ ਵੇਖਿਆ, ਇਹਨਾਂ ਦੇ ਫਰਸ਼ ਵਿੱਚੋਂ ਪਾਣੀ ਜਿਵੇਂ ਉਬਲਦਾ ਨਹੀਂ, ਕੋਈ ਚੀਜ਼ ਉਬਲਦੀ ਹੈ, ਇਸ ਤਰ੍ਹਾਂ ਪਾਣੀ ਥੱਲਿਓਂ ਪਾਣੀ ਸਿਮਣ ਦਿਆ ਆ, ਕਿਉਂਕਿ ਇਹਨਾਂ ਦਾ ਬਿਲਕੁਲ ਕਿਨਾਰੇ ਤੇ ਆ, ਸੱਕੀ ਦੇ ਮਤਲਬ ਕਿਨਾਰੇ ਤੇ ਘਰ ਆ। ਕਰਿਆਨੇ ਦਾ ਸਮਾਨ ਸਾਰਾ ਹੀ ਮਤਲਬ ਕਿ ਇਹਨਾਂ ਦਾ ਖਰਾਬ ਹੋ ਗਿਆ ਆ। ਮੋਟਰਸਾਈਕਲ ਇਹਨਾਂ ਨੇ ਉੱਪਰ ਚੜ੍ਹਾ ਕੇ ਰੱਖੇ, ਹਰ ਚੀਜ਼, ਬੈੱਡ, ਮਤਲਬ ਕਿ ਸੌਂ ਵੀ ਨਹੀਂ ਸਕਦੇ, ਇੰਨਾ ਬੁਰਾ ਹਾਲ ਆ।
ਬਿਲਕੁਲ ਜੀ, ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇੱਧਰ ਦੇਖ ਸਕਦੇ ਘਰ ਦੇ ਵਿੱਚ, ਘਰ ਦੇ ਉੱਪਰ ਸਮਾਨ ਜਿਹੜਾ ਰੱਖਿਆ ਹੋਇਆ ਵਾ ਮੀਂਹ ਤੋਂ ਬਚਣ ਲਈ। ਅੱਜ ਜੇ ਮੌਸਮ ਦੀ ਗੱਲ ਕਰਾਂ ਤਾਂ ਕੱਲ੍ਹ ਦਾ ਜਿਹੜਾ ਮੌਸਮ ਖਰਾਬ ਹੋਇਆ ਪਿਆ ਵਾ, ਲੋਕਾਂ ਦੇ ਮਾੜੇ ਹਾਲਾਤ ਨੇ। ਅੱਗੇ ਮਾਰ ਵੱਜੀ, ਉੱਤੋਂ ਪ੍ਰਮਾਤਮਾ ਵੱਲੋਂ ਹੋਰ ਜਿਹੜਾ ਮੀਂਹ ਤੇ ਜਿਹੜਾ ਤੇਜ਼ ਪਾਇਆ ਜਾ ਰਿਹਾ, ਲੋਕਾਂ ਦੇ ਮੁਸ਼ਕਲਾਂ ਜਿਹੜੀਆਂ ਹੋਰ ਵੱਧਦੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਿਹਾ, ਵੇਖ ਸਕਦੇ ਕਿ ਦੁਕਾਨਾਂ, ਘਰ, ਮਕਾਨ, ਬੰਬੀਆਂ, ਹਰ ਕੋਈ ਜਿਹੜੀ ਹੈ ਜਿਹੜਾ ਹੜ੍ਹਾਂ ਦਾ ਪਾਣੀ ਦੇ ਵਿੱਚ ਜਿਹੜੀ ਡੁੱਬ ਚੁੱਕਿਆ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਦੇ ਸਕਦੇ ਕਿ ਕਾਫੀ ਜਿਹੜਾ ਤੇਜ਼ ਜਿਹੜਾ ਪਾਣੀ ਜਿਹੜਾ ਤੇਜ਼ ਆ ਚੁੱਕਾ। ਘਰ ਦੇਖੋ ਤੁਸੀਂ, ਪਿੰਡ ਦੇ ਲੋਕ ਨੇ ਸਾਡੇ ਨਾਲ ਗੱਲਬਾਤ। ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਜੀ। ਉਹ ਚਾਚੇ ਹੁਣਾਂ ਦਾ ਲਾਗੇ ਘਰ ਵੇਖੋ ਜਾ ਕੇ, ਸਾਰਾ ਕੁਝ ਬਹਿ ਗਿਆ, ਲੈਂਟਰ ਲੂੰਟਰ ਸਾਰਾ ਥੱਲੇ ਬੰਨੇ ਫਰਸ਼ ਬਹਿ ਗਿਆ। ਜਾ ਕੇ ਇੱਕ ਵਾਰੀ ਝਾਤੀ ਤੇ ਮਰਾਓ ਭਾਜੀ।
ਜਿੱਥੇ ਆਪਾਂ ਖੜੇ ਆ, ਕਿੰਨੀ ਕੁ ਸਪੀਡ ਦੇ ਵਿੱਚ ਪਾਣੀ ਆ ਰਿਹਾ ਵਾ, ਕਿੰਨਾ ਕੁ ਨੁਕਸਾਨ ਹੋਇਆ?
ਪਾਣੀ ਬਹੁਤ ਸਪੀਡ ਤੇ ਸਾਡੇ ਸਾਹਮਣੇ ਮਸਾਂ ਆਪੇ ਬੰਦਾ ਖਲੋਤਾ ਜਾ ਰਿਹਾ, ਇਹ ਕਿ ਅੱਗੇ ਨਾਲੋਂ ਥੋੜਾ ਪਾਣੀ ਘਟ ਚੁੱਕਾ ਆ ਜੀ।
ਤੇ ਖਾਣ ਪੀਣ ਦੀ ਗੱਲ ਕਰਾਂ, ਡਾਕਟਰੀ ਸਹੂਲਤ ਦੀ ਗੱਲ ਕਰਾਂ, ਕੀ ਕੁਛ ਮਿਲਦਾ ਤੁਹਾਨੂੰ?
ਪਿੱਛੋਂ ਭਾਜੀ ਸਾਰਾ ਕੁਝ ਆ ਰਿਹਾ ਵਾ, ਜਿੱਥੇ ਲੋੜ ਹੈ ਪਹੁੰਚਣ ਦੀ, ਉਹਦੇ ਤੀਕਰ ਨਹੀਂ ਪਹੁੰਚਣ ਡਿਆ। ਮੇਰੀ ਬੇਨਤੀ ਇਹੋ ਤੁਹਾਡੇ ਚੈਨਲ ਰਾਹੀਂ ਕਿ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਨਹੀਂ ਹੈ, ਉੱਥੇ ਨਾ ਭੇਜੋ, ਜਿੱਥੇ ਜ਼ਰੂਰਤ ਆ ਉੱਥੇ ਹਰ ਇੱਕ ਚੀਜ਼ ਭੇਜੋ। ਬਸ, ਧੰਨਵਾਦ।
ਮੈਂ ਗੱਲ ਕਰਾਂ ਤੇ ਪਾਣੀ ਤੇ ਕਾਫੀ, ਮੈਂ ਕਹਿਣਾ 8 ਤੋਂ 9 ਫੁੱਟ ਜਿਹੜਾ ਪਾਣੀ, 5 ਫੁੱਟ ਪਾਣੀ ਆ, ਲੇਕਿਨ ਅੱਗੇ ਜਾਣ ਦਾ ਰਸਤਾ ਕਿਸ ਤਰ੍ਹਾਂ, ਜਾਂ ਤੁਹਾਡੇ ਕੋਲ ਕੋਈ ਬੇੜੀ ਨਹੀਂ ਜਾਂ ਕਿਸ਼ਤੀ ਨਹੀਂ, ਕਿਹੜੀ ਚੀਜ਼ ਦੀ ਤੁਸੀਂ ਡਿਮਾਂਡ ਕਰਦੇ ਜੀ?
ਭਾਜੀ, ਡਿਮਾਂਡ ਇਦਾਂ ਹੀ ਆ, ਹੁਣ ਤੁਹਾਡੇ ਸਾਹਮਣੇ ਹੀ ਆ। ਆ ਤੁਸੀਂ ਉਧਰ ਨੂੰ ਵਿਊ ਕਰੋ ਮਾੜਾ, ਚੈੱਕ ਕਰਾਓ। ਤੂੰ ਉਧਰ ਕਰਾਓ।
ਹਾਂਜੀ ਭਾਈ, ਤੁਹਾਡਾ ਕੀ ਨਾਮ ਹੈ?
ਸੁਖਪ੍ਰੀਤ ਸਿੰਘ।
ਗੁਰਪ੍ਰੀਤ ਜੀ, ਕੀ ਹਾਲਾਤ ਹੈ ਤੁਹਾਡੇ ਪਿੰਡ ਦੇ?
ਪਿੰਡ ਦੇ ਹਾਲਾਤ ਤੁਹਾਨੂੰ ਸਾਹਮਣੇ ਦਿਖਣੇ ਡੇ ਆ, ਸਾਰੇ ਡੁੱਬੇ ਆ। ਉਹ ਵੇਖੋ, ਘਰ ਤੇ ਸਾਰਾ ਬਹਿ ਗਿਆ, ਆਹ ਵਾਲਾ ਘਰ ਨਹੀਂ ਆ, ਸਾਰਾ ਬੈਠਾ ਅੰਦਰ।
ਦੇਖੋ ਜੀ, ਬਹੁਤ ਮਾੜੇ ਹਾਲਾਤ ਨੇ ਹੜ੍ਹ ਦੇ, ਜਿਹੜਾ ਪਾਣੀ ਦੇ ਕਾਰਨ ਜਿਹੜਾ ਲੋਕਾਂ ਦਾ ਜਿਹੜਾ ਘਰ ਜਿਹੜੇ ਢਹਿ ਢੇਰੀ ਹੋ ਗਏ ਨੇ, ਕਈਆਂ ਦੇ ਘਰ ਜਿਹੜੇ ਆ ਲੈਂਟਰ ਬਹਿ ਗਏ ਨੇ। ਲੋਕ ਜਿਹੜੇ ਨੇ ਆ ਦੇਖ ਸਕਦੇ ਤਸਵੀਰਾਂ ਰਾਹੀਂ, ਇਹ ਤਸਵੀਰਾਂ ਜਿਹੜੀਆਂ ਮੂੰਹੋਂ ਬੋਲਦੀਆਂ ਨੇ। ਦੇਖ ਸਕਦੇ ਕਿ ਲੋਕ ਜਿਹੜੇ ਘਰਾਂ ਵੱਲ ਆਪਣੇ ਪਰਤ ਰਹੇ ਨੇ, ਕਿਉਂਕਿ ਹਨੇਰਾ ਹੋ ਰਿਹਾ, ਸ਼ਾਮ ਦਾ ਟਾਈਮ ਹੋ ਰਿਹਾ। ਇੱਧਰ ਜਿਹੜੇ ਆਪਣੇ ਸਮਾਜ ਸੇਵੀ ਨੇ ਜਾਂ ਹੋਰ ਜਿਹੜੇ ਸੰਸਥਾ ਵਾਲੇ ਨੇ, ਉਹ ਆਪਣਾ ਰਾਸ਼ਨ ਪਾਣੀ ਲੈ ਕੇ ਆਏ ਨੇ। ਦੇਖ ਸਕਦੇ ਕਿ ਪਿੰਡ ਦੇ ਲੋਕਾਂ ਨੂੰ ਜਿਹੜਾ ਰਾਸ਼ਨ ਵਰਤਾਇਆ ਜਾ ਰਿਹਾ, ਬੜੀ ਵੱਡੀ ਸੇਵਾ ਹੁੰਦੀ ਆ ਜਦੋਂ ਕਦੀ ਕਿਸੇ ਤੇ ਆਫਤ ਆਵੇ ਤੇ ਪੰਜਾਬ ਜਿਹੜਾ ਮੂਹਰੇ ਹੋ ਜਾਂਦਾ। ਲੇਕਿਨ ਅੱਜ ਪੰਜਾਬ ਤੇ ਮਾੜਾ ਟਾਈਮ ਆਇਆ ਤਾਂ ਮੇਰੇ ਖਿਆਲ ਨਾਲ ਹੋਰ ਵੀ ਕੋਈ ਵੀ ਸਟੇਟ ਦੇ ਕੋਈ ਬੰਦੇ ਜਿਹੜੇ ਨੁਮਾਇੰਦੇ ਇੱਥੇ ਨਹੀਂ ਪਹੁੰਚੇ। ਲੇਕਿਨ ਜਿਹੜੇ ਪੰਜਾਬ ਹੈ, ਪੰਜਾਬੀ ਨੇ, ਉਹ ਹਮੇਸ਼ਾ ਦਰਿਆ ਦਿਲੀ ਹੁੰਦੇ ਨੇ, ਹਮੇਸ਼ਾ ਹੀ ਲੋਕਾਂ ਦੀ ਵੱਧ ਚੜ੍ਹ ਕੇ ਮਦਦ ਕਰਦੇ। ਭੈਣ ਜੀ, ਕੀ ਨਾਮ ਤੁਹਾਡਾ?
ਲਖਵੀਰ ਕੌਰ।
ਲਖਵੀਰ ਜੀ, ਕੀ ਕਹਿਣਾ ਚਾਹੋਗੇ, ਰਾਸ਼ਨ ਪਾਣੀ ਫੁੱਲ ਮਿਲ ਰਿਹਾ ਜੀ?
ਨਹੀਂ ਭਾਜੀ, ਕੁਛ ਨਹੀਂ ਆ। ਹੋਰ ਲਾਂਭਦੇ ਪਿੱਟਾ ਲਾਂਭਦੇ, ਪਰ ਸਾਨੂੰ ਨਹੀਂ ਕੁਛ ਵੀ ਮਿਲਿਆ। ਦੇਣ ਵੀ ਬੜਾ ਡੇ ਆ, ਪਰ ਦਿੰਦੇ ਇੱਕ ਦੂਜੇ ਸਾਂਝਾ ਸੂੰਝਾ ਵਾਲਾ ਨੇ ਇੱਕ ਦੂਜੇ ਨੂੰ ਬਸ।
ਬੜਾ ਮਾੜਾ ਸਮਾਂ ਪੰਜਾਬ ਦੇ ਉੱਤੇ, ਮੈਨੂੰ ਲੱਗਦਾ ਕਿਸੇ ਦੀ ਨਜ਼ਰ ਲੱਗ ਗਈ ਆ, ਤੁਹਾਡੀਆਂ ਅੱਖਾਂ ਵੀ ਭਰ ਆਈਆਂ ਵਾ। ਸਾਡਾ ਵੀ ਦਿਲ ਬਿਲਕੁਲ ਜੀ, ਭੈਣ ਦੀਆਂ ਅੱਖਾਂ ਨਮ ਹੋ ਚੁੱਕੀਆਂ ਨੇ ਕਿਉਂਕਿ ਸਮਾਂ ਇੰਨਾ ਮਾੜਾ ਆ ਚੁੱਕਾ ਵਾ, ਰਾਸ਼ਨ ਬਥੇਰਾ ਆ ਰਿਹਾ ਲੇਕਿਨ ਉਹਨਾਂ ਪਰਿਵਾਰਾਂ ਤੱਕ ਨਹੀਂ ਪਹੁੰਚ ਸਕਾ ਜਿਨ੍ਹਾਂ ਨੂੰ ਲੋੜ ਹੈਗੀ ਹੈ। ਦੇਖ ਸਕਦੇ ਕਿ ਜਿਹੜੀ ਮਾਤਾ ਦੀ ਜਿਹੜੀਆਂ ਅੱਖਾਂ ਭਰ ਹੋਈਆਂ ਨੇ, ਬੜਾ ਸੁਣ ਕੇ ਸਾਡਾ ਵੀ ਜਿਹੜਾ ਮਨ ਉਦਾਸ ਹੋ ਗਿਆ। ਲੇਕਿਨ ਇੱਧਰ ਸੇਵਾ ਦੀ ਗੱਲ ਕਰਾਂ ਤਾਂ ਸੇਵਾ ਦੀ ਕੋਈ ਵੀ ਕਮੀ ਨਹੀਂ ਹੈ ਪੰਜਾਬ ਦੇ ਵਿੱਚ। ਬੜੀ ਦੂਰੋਂ ਦੂਰੋਂ ਜਿਹੜੇ ਲੋਕ ਆ ਰਹੇ ਨੇ, ਸੇਵਾ ਕਰ ਰਹੇ ਨੇ। ਦੇਖ ਸਕਦੇ ਅੱਜ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਹਰੜ ਕਲਾਂ ਦੀਆਂ, ਪਿੰਡ ਹਰੜ ਕਲਾਂ ਦੀਆਂ। ਦੇਖ ਸਕਦੇ ਕਿ ਹਰ ਕਿਸੇ ਨੂੰ ਜਿਹੜਾ ਘਰ ਦੇ ਜਿਹੜਾ ਖਾਣ ਪੀਣ ਦਾ ਸਮਾਨ ਜਿਹੜਾ ਪਹੁੰਚਾਇਆ ਜਾ ਰਿਹਾ। ਸਾਡੇ ਅਜੇ ਕੁਮਾਰ ਜੀ ਨੇ ਜਿਹੜੇ ਸਪੈਸ਼ਲ ਅੰਮ੍ਰਿਤਸਰ ਤੋਂ ਆਏ ਨੇ, ਉਹਨਾਂ ਵੱਲੋਂ ਜਿਹੜਾ ਰਾਸ਼ਨ ਪਾਣੀ ਜਿਹੜਾ ਦਿੱਤਾ ਜਾ ਰਿਹਾ। ਅਜੇ ਕੁਮਾਰ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਤੁਹਾਡਾ? ਅਜੇ ਭਾਜੀ, ਅਜੇ ਭਾਜੀ, ਇੱਕ ਟਾਈਮ ਤੁਹਾਡਾ ਸੀ ਜਦੋਂ ਤੁਹਾਡੇ ਘਰ ਦੇ ਵਿੱਚ ਅੱਗ ਲੱਗ ਗਈ ਸੀ ਤੇ ਤੁਹਾਡੇ ਘਰ ਦੇ ਵਿੱਚ ਕੋਈ ਰਾਜਨੀਤਿਕ ਬੰਦਾ ਨਹੀਂ ਆਇਆ। ਮੇਰੇ ਖਿਆਲ ਨਾਲ ਤੁਸੀਂ ਰਾਜਨੀਤਿਕ ਵੀ ਕਰਦੇ ਰਹੇ ਜੇ। ਅੱਜ ਪੰਜਾਬ ਦੇ ਅਜਨਾਲੇ ਹਲਕੇ ਦੇ ਵਿੱਚ ਮਾੜੇ ਟਾਈਮ ਆ ਗਿਆ ਤੇ ਤੁਸੀਂ ਆਪਣਾ ਪਰਿਵਾਰ ਸਮੇਤ ਅੱਜ ਜਿਹੜੀ ਸੇਵਾ ਕਰਨ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੇਰਾ ਪਰਿਵਾਰ ਤੇ ਮੈਂ, ਅਸੀਂ ਪੂਰੀ ਮਿਹਨਤ ਕਰਦੇ ਹਾਂ। ਪਹਿਲਾਂ ਵੀ ਮਿਹਨਤ ਕਰਦੇ, ਹੁਣ ਵੀ ਮਿਹਨਤ ਕਰਦੇ ਹਾਂ ਤੇ ਹੁਣ ਵੀ ਆਪਣੀ ਮਿਹਨਤ ਦੇ ਨਾਲ ਹੀ ਸਭ ਕੁਝ ਲੈ ਕੇ ਜਾਂਦੇ ਹਾਂ। ਨਾ ਕਿਸੇ ਅਸੀਂ ਸਰਕਾਰ ਕੋਲ ਕੁਛ ਲਿਆਏ ਆ, ਨਾ ਕਿਸੇ ਸੰਸਥਾ ਕੋਲ ਲੈ ਕੇ ਆਏ। ਸਾਡੀ ਆਪਣੀ ਇੱਕ ਛੋਟੀ ਜਿਹੀ ਸਮਾਜ ਸੇਵਾ ਸੁਸਾਇਟੀ ਆ, ਜਿਹਦਾ ਮੈਂ ਚੇਅਰਮੈਨ ਵੀ ਆ ਤੇ ਸਾਡੇ ਮੇਰੇ ਜਿਹੜੇ ਮੈਂਬਰ ਆ, ਤੇ ਅਸੀਂ ਕੱਲ੍ਹ ਵੀ ਹਰ ਪਿੰਡਾਂ ਦੇ ਵਿੱਚ ਗਏ ਸੀ, ਸੇਵਾ ਪਾ ਕੇ ਆਏ ਆ ਤੇ ਅੱਜ ਵੀ ਪਿੰਡਾਂ ਦੇ ਵਿੱਚ ਆ ਰਹੇ ਆ, ਜਿੱਥੇ ਜਿੱਥੇ ਸਾਨੂੰ ਲੱਗ ਰਿਹਾ ਕਿ ਹੜ੍ਹ ਪੀੜਤ ਹੈਗੇ ਆ, ਕਿ ਆਪਾਂ ਦੁੱਖ ਸਮਝਦੇ ਆ, ਕਿਉਂਕਿ ਸਾਡੇ ਆਪਣੇ ਘਰ ਅੱਗ ਲੱਗੀ ਸੀ, ਸਾਡਾ ਘਰ ਆਪਣਾ ਸੜ ਕੇ ਸੁਆਹ ਹੋ ਗਿਆ ਸੀ ਤੇ ਉਸ ਟਾਈਮ ਕਿਸੇ ਵੀ ਲੀਡਰ ਨੇ ਸਾਡੀ ਬਾਂਹ ਨਹੀਂ ਫੜੀ ਸੀ, ਨਾ ਹੀ ਕੋਈ ਲੀਡਰ ਪਹੁੰਚਿਆ ਸੀ। ਇੱਕ ਇੱਕ ਮਹੀਨਾ ਪੂਰਾ ਉਡੀਕਦੇ ਰਹੇ, ਕੋਈ ਵੀ ਲੀਡਰ ਨਹੀਂ ਪਹੁੰਚਿਆ। ਫਿਰ ਅਸੀਂ ਸਬਕ ਲਿੱਤਾ ਕਿ ਕਦੀ ਵੀ ਇਸ ਲੀਡਰਾਂ ਮਗਰ ਨਹੀਂ ਲੱਗਣਾ ਸੀ ਤੇ ਉਸ ਤੋਂ ਬਾਅਦ ਅਸੀਂ ਆਪਣੀ ਮਿਹਨਤ ਦੇ ਨਾਲ ਹੀ ਆਪਣਾ ਘਰ ਫਿਰ ਖੜ੍ਹਾ ਕੀਤਾ ਤੇ ਆਪਾਂ ਨੂੰ ਦਰਦ ਮਹਿਸੂਸ ਹੋਇਆ ਤੇ ਸਾਨੂੰ ਪਤਾ ਕਿ ਇਹ ਸਾਡਾ ਹੀ ਭੈਣ ਭਰਾ ਪਰਿਵਾਰ ਆ ਤੇ ਅਸੀਂ ਅੱਜ ਆਪਣੇ ਪਰਿਵਾਰਾਂ 'ਚ ਆਏ ਆ। ਜੋ ਵੀ ਸਾਡੇ ਕੋਲ ਬਣਦਾ ਅਸੀਂ ਥੋੜ੍ਹਾ ਬਹੁਤਾ ਇਹਨਾਂ ਦੀ ਸੇਵਾ ਕਰ ਰਹੇ ਹਾਂ। ਜੋ ਵੀ ਅੱਗੇ ਹੋਏਗਾ ਅਸੀਂ ਫਿਰ ਆਪਣੇ ਮੈਂਬਰਾਂ ਦੇ ਨਾਲ ਸਾਰੀ ਸਲਾਹ ਕਰਕੇ ਪੂਰਾ ਫਿਰ ਆਪਾਂ ਇਹਨਾਂ ਨੂੰ ਰਾਸ਼ਨ ਪਾਣੀ ਵੀ ਦੇਵਾਂਗੇ, ਜੋ ਜੋ ਸਾਡੇ ਕੋਲ ਸਰੇਗਾ। ਸਾਡੀ ਸਮਾਜ ਸੇਵਾ ਸੁਸਾਇਟੀ ਵੱਲੋਂ ਅਸੀਂ ਕਰੋਨਾ 'ਚ ਵੀ ਕੀਤਾ ਆ, ਉਸ ਤੋਂ ਬਾਅਦ ਕੋਈ ਵੀ ਚੀਜ਼ ਪ੍ਰਭਾਵਿਤ ਹੁੰਦਾ ਤਦ ਵੀ ਆਏ ਆ ਤੇ ਅੱਜ ਹੜ੍ਹ ਆਏ ਆ ਸਾਡੇ ਪੰਜਾਬ ਦੇ ਤੇ ਸਾਡਾ ਫਰਜ਼ ਬਣਦਾ ਆਪਣੇ ਪੰਜਾਬ ਦੇ ਨਾਲ ਖਲੋਣ ਦਾ।
ਦੇਖਿਆ ਜਾਵੇ ਅੱਜ ਪਿੰਡ ਹਰੜ ਕਲਾਂ ਦੇ ਵਿੱਚ ਪਹੁੰਚੇ ਆ, ਲੋਕਾਂ ਨੇ ਜਿਹੜਾ ਪੰਚਾਇਤ ਤੇ ਜਿਹੜਾ ਸਵਾਲੀਆ ਨਿਸ਼ਾਨ ਚੁੱਕੇ ਨੇ ਕਿ ਕੋਈ ਵੀ ਮੋਹਤਬਰ ਬੰਦੇ ਜਿਹੜੇ ਸਾਡੇ ਘਰ ਦੇ ਵਿੱਚ ਨਹੀਂ ਆਏ, ਸਾਡੇ ਘਰ ਨਹੀਂ ਪਹੁੰਚੇ, ਕਈਆਂ ਦੇ ਘਰ ਰਾਸ਼ਨ ਨਹੀਂ ਪਹੁੰਚੇ, ਆਪਣੇ ਘਰਾਂ ਦੇ ਵਿੱਚ ਜਿਹੜਾ ਰਾਸ਼ਨ ਪਹੁੰਚਾਇਆ ਜਾ ਰਿਹਾ ਜਿਨ੍ਹਾਂ ਦੇ ਖਾਸ-ਖਾਸ ਬੰਦੇ ਨੇ।
ਦੇਖੋ ਜੀ, ਇਹਨਾਂ ਨੇ ਦੱਸਿਆ ਆ ਕਿ ਪਿੰਡ ਵਾਲਿਆਂ ਨੇ ਹੀ ਕਿ ਜਿਹੜੇ ਇੱਥੇ ਦੇ ਕੋਈ ਸਰਪੰਚ ਆ ਉਹ ਆਪਣੇ ਘਰ ਹੀ ਭਰੀ ਜਾਂਦੇ, ਇਹਨਾਂ ਤੱਕ ਸਮਾਨ ਹੀ ਨਹੀਂ ਪਹੁੰਚ ਰਿਹਾ। ਤੇ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਭਾਈ ਸਾਹਿਬ, ਜੋ ਵੀ ਜਿਸ ਤਰ੍ਹਾਂ ਵੀ ਜੇ ਸਰਕਾਰ ਤੋਂ ਕੁਛ ਮਿਲਦਾ ਵੀ ਤਾਂ ਇਹਨਾਂ ਤੱਕ ਪਹੁੰਚਾਓ, ਤਾਂ ਕਿ ਦੇਖੋ ਆਪਣੇ ਕੋਲੋਂ ਵੀ ਮਦਦ ਕਰੋ ਇਹਨਾਂ ਦੀ। ਤੇ ਇਸ ਇਲਾਕੇ ਦੇ ਧਾਲੀਵਾਲ ਜੀ ਐਮਐਲਏ ਆ ਤੇ ਜਿਹੜੇ ਸਾਬਕਾ ਐਮਐਲਏ ਬੋਨੀ ਅਜਨਾਲਾ ਜੀ ਵੀ ਆ ਤੇ ਇੱਕ ਦੂਸਰੇ ਅਜਨਾਲਾ ਜੀ ਵੀ ਹੈਗੇ ਆ ਕਾਂਗਰਸ ਦੇ ਵੀ ਆ। ਸਾਰਿਆਂ ਨੂੰ ਚਾਹੀਦਾ, ਸਾਰੀਆਂ ਪਾਰਟੀਆਂ ਨੂੰ ਚਾਹੀਦਾ ਕਿ ਆਪਣਾ ਆਪਣਾ ਯੋਗਦਾਨ ਪਾਓ। ਤੇ ਅਸੀਂ ਤਾਂ ਚਲੋ ਆਪਣੇ ਕੋਲੋਂ ਸੇਵਾ ਕਰਦੇ ਹੀ ਪਏ ਆ ਤੇ ਸਰਕਾਰਾਂ ਨੂੰ ਚਾਹੀਦਾ ਆ ਹਰ ਕਿਸੇ ਦੀ ਸੇਵਾ ਕਰੋ, ਹਰ ਬੱਚੇ ਨੂੰ ਆਪਣਾ ਸਮਝੋ, ਹਰ ਧੀ ਭੈਣ ਨੂੰ ਆਪਣੀ ਸਮਝੋ, ਆਪਣਾ ਪਰਿਵਾਰ ਸਮਝੋਗੇ ਤਾਂ ਤੁਸੀਂ ਫਿਰ ਇਹਨਾਂ ਦੀ ਸੇਵਾ ਕਰ ਸਕਦੇ ਹੋ। ਤੇ ਜੇ ਤੁਸੀਂ ਸਮਝਦੇ ਹੋ ਫਿਰ ਕੁਛ ਨਹੀਂ ਕਰ ਸਕਦੇ।
ਮੈਂ ਤੁਹਾਡੀ ਮੈਂ ਤੁਹਾਡੀ ਗੱਲ ਟੋਕਣਾ ਚਾਹੁੰਦਾ, ਕੱਲ੍ਹ ਆਪਾਂ ਗਏ ਆ ਆਪਣੇ ਗੱਗੋਮਾਹਲ ਗਏ ਹਾਂ, ਉੱਥੋਂ ਦੇ ਹਾਲਾਤ ਸਾਂਝੇ ਕੀਤੇ। ਅੱਜ ਪਿੰਡ ਹੜਰਵਾਲ ਪਹੁੰਚੇ ਹਾਂ, ਇੱਥੇ ਦੇ ਹਾਲਾਤ ਵੀ ਕਾਫੀ ਮਾੜੇ ਨੇ, ਲੇਕਿਨ ਲੋਕਾਂ ਦਾ ਕਹਿਣਾ ਕਿ ਜਿੰਨਾ ਘਰ ਸਮਾਨ ਪਹੁੰਚਣਾ, ਉਹਨਾਂ ਘਰੇ ਸਮਾਨ ਨਹੀਂ ਪਹੁੰਚ ਰਿਹਾ, ਕਿਉਂਕਿ ਕਿਸ਼ਤੀਆਂ ਜ਼ਰੂਰੀ ਨੇ। ਜੇ ਸਮਾਨ ਬਥੇਰਾ ਆ ਰਿਹਾ ਪਿੱਛੋਂ, ਲੇਕਿਨ ਉਹਨਾਂ ਘਰ ਤੱਕ ਨਹੀਂ ਪਹੁੰਚ ਰਿਹਾ, ਕਿਉਂਕਿ ਅਗਰ ਸਾਧਨ ਨਹੀਂ ਹੈਗਾ ਕਈਆਂ ਦੇ ਘਰ ਤੱਕ ਪਹੁੰਚਣ ਵਾਸਤੇ। ਉਹਨਾਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਮੈਂ
ਸਰਕਾਰ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਪੰਜਾਬ ਆਪਣੇ ਪੰਜਾਬ ਦੀ ਹਿਫਾਜ਼ਤ ਕਰ ਸਕਦਾ ਆ। ਪੰਜਾਬ ਦੇ ਲੋਕ ਬਹੁਤ ਵੱਡੇ ਦਿਲ ਵੱਡੇ ਇਹਨਾਂ ਦੇ, ਦਰਿਆਏ ਦਿਲ ਹੈਗੇ ਆ। ਇਹਨਾਂ ਨੂੰ ਕਿਸ਼ਤੀਆਂ ਦੇ ਦਿਓ ਤੇ ਜਿੰਨੇ ਵੀ ਸਾਡੇ ਡੇਰੇ ਬਾਬੇ ਜੋ ਵੀ ਸੰਸਥਾਵਾਂ ਇਹਨਾਂ ਦੀ ਮਦਦ ਕਰਨ ਵਾਸਤੇ ਤਿਆਰ ਬੈਠੇ ਆ, ਸਾਰੇ ਰਾਸ਼ਨ ਦੇਣ ਵਾਸਤੇ ਬੈਠੇ, ਹਰ ਇੱਕ ਚੀਜ਼ ਇਹਨਾਂ ਨੂੰ ਸੁਵਿਧਾ ਦੇਣ ਵਾਸਤੇ ਬੈਠੇ ਆ। ਤੇ ਸਾਡੀ ਬੇਨਤੀ ਆ ਕਿ ਉਹ ਸੈਂਟਰ ਦੀ ਸਰਕਾਰ ਨੂੰ, ਜੇ ਪਰਾਲੀਆਂ ਦਾ ਧੂੰਆਂ ਦਿੱਲੀ ਤੱਕ ਪਹੁੰਚ ਸਕਦਾ ਤੇ ਜਿਹੜੀ ਹੜ੍ਹਾਂ ਦੀ ਮਾਰ ਦਾ, ਜਿਹੜੇ ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ, ਇਹਦੀ ਹੂਕ ਨਹੀਂ ਉਹਨਾਂ ਤੱਕ ਦਿੱਲੀ ਤੱਕ ਪਹੁੰਚ ਰਹੀ। ਮੋਦੀ ਸਾਹਿਬ ਚੀਨ ਜਾਪਾਨ 'ਚ ਘੁੰਮ ਰਹੇ ਆ ਤੇ ਇਹ ਸਾਡਾ ਕਹਿਣਾ ਚਾਹੀਦਾ, ਮੇਰਾ ਮਤਲਬ ਹੈ ਕਿ ਇਹਨਾਂ ਦਾ ਜਿਹੜਾ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਜਦੋਂ ਉੱਥੇ ਹਵਾਈ ਜਹਾਜ਼ ਅਹਿਮਦਾਬਾਦ 'ਚ ਹੁਣੇ ਪਿੱਛੇ ਜਿਹੇ ਡਿੱਗਿਆ ਸੀ ਤੇ ਫਟਾਫਟ ਪਹੁੰਚ ਗਿਆ, ਤੇ ਸਾਡਾ ਪੰਜਾਬ ਪੂਰਾ ਡੁੱਬਣ ਡਿਆ, ਲੋਕ ਮਰਨ ਡਏ ਆ, ਤੇ ਇਹਨਾਂ ਨੂੰ ਪੰਜਾਬ ਦੇ ਨਾਲ ਕੋਈ ਪਿਆਰ ਨਹੀਂ ਆ।
ਦੇਖਿਆ ਜਾਵੇ ਪੰਜਾਬ ਹਮੇਸ਼ਾ ਮੋਹਰੇ ਹੁੰਦਾ। ਪੰਜਾਬ ਦੇ ਜਿਹੜੇ ਲੋਕ ਨੇ, ਦਰਿਆ ਦਿਲਾਈ ਨੇ, ਦਿਲ ਦਰਿਆ ਨੇ ਉਹਨਾਂ ਦੇ। ਜਿੱਥੇ ਵੀ ਕਿਤੇ ਮੁਸੀਬਤ ਆਵੇ ਕਿਸੇ ਤੇ, ਕਿਸੇ ਵੀ ਹੋਰ ਜਿਹੜੇ ਆਪਣੇ ਪੰਜਾਬ ਤੋਂ ਬਾਹਰ ਨੇ, ਹਿਮਾਚਲ ਹੋਇਆ, ਹਰਿਆਣਾ ਹੋ ਗਿਆ, ਕਿਤੇ ਵੀ ਹੋ ਜਾਏ ਤਾਂ ਪੰਜਾਬੀ ਪਹਿਲਾਂ ਖੜ੍ਹਦੇ ਨੇ। ਲੇਕਿਨ ਪੰਜਾਬ ਦੇ ਉੱਤੇ ਮਾੜੇ ਹਾਲਾਤ ਨੇ, ਹੜ੍ਹਾਂ ਦੇ ਕਾਰਨ ਲੋਕਾਂ ਦੇ ਘਰ ਬਰਬਾਦ ਹੋ ਗਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਿਤੇ ਵੀ ਕਿਤੇ ਪੂਰੇ ਵਰਲਡ ਦੇ ਵਿੱਚ ਕੋਈ ਆਫਤ ਆ ਜਾਏ ਨਾ, ਪੂਰੇ ਵਰਲਡ 'ਚ ਵੀ ਤੇ ਪੰਜਾਬੀ ਸਾਥ ਦਿੰਦਾ। ਪੰਜਾਬੀ ਖਲੋਂਦਾ ਜਾ ਕੇ, ਉਹਨਾਂ ਨੂੰ ਲੰਗਰ ਵੀ ਛਕਾਉਂਦੇ ਆ, ਉਹਨਾਂ ਨੂੰ ਪਾਣੀ ਵੀ ਪਿਲਾਉਂਦੇ ਆ, ਉਹਨਾਂ ਨੂੰ ਲੰਗਰ ਵੀ ਦਿੰਦੇ, ਉਹਨਾਂ ਦੀ ਸੇਵਾ ਵੀ ਕਰਦੇ ਆ। ਮਗਰ ਅੱਜ ਪੰਜਾਬ ਨੂੰ ਲੋੜ ਆ ਤੇ ਕੋਈ ਵੀ ਸਟੇਟ ਕੀ, ਕੋਈ ਆਪਣਾ ਦੇਸ਼ ਨਹੀਂ ਖੜ੍ਹਿਆ। ਤੇ ਇਸ ਕਰਕੇ ਜਿਹੜਾ ਪੰਜਾਬ ਦਾ ਪੁੱਤ, ਪੂਰਾ ਪੰਜਾਬ ਦਾ ਅੰਨਦਾਤਾ ਜਿਹਨੂੰ ਕਹਿੰਦੇ ਕਿਸਾਨਾਂ ਨੂੰ, ਪੂਰੇ ਦੇਸ਼ ਦਾ ਢਿੱਡ ਭਰਦਾ ਆ, ਤੇ ਅੱਜ ਪੰਜਾਬ ਵਾਸਤੇ ਕੋਈ ਵੀ ਲੀਡਰ ਨਹੀਂ ਖਲੋਤਾ। ਮੋਦੀ ਸਾਹਿਬ ਨੂੰ ਮੇਰੀ ਫੇਰ ਵੀ ਇਜਾਜ਼ਤ ਹੈਗੀ ਆ ਕਿ ਚੀਨ ਬਾਰਡਰ, ਚੀਨ ਦਾ ਜਿਹੜਾ ਸਮਝੌਤਾ ਕਰਦੇ ਪਏ ਹੋ, ਜਿਹੜੇ ਤੁਸੀਂ ਆਪਣੇ ਭਾਰਤ ਦੇ ਦੁਸ਼ਮਣ ਜਿਹੜੇ ਕਬਜ਼ੇ ਕਰਕੇ ਬੈਠੇ ਹੋ, ਤੁਸੀਂ ਉਹਨਾਂ ਨਾਲ ਜੱਫੀਆਂ ਪਾ ਰਹੇ ਹੋ, ਆਪਣੇ ਪੰਜਾਬ ਦੇ ਲੋਕਾਂ ਨੂੰ ਜੱਫੀਆਂ ਪਾਓ, ਇਹਨਾਂ ਨੂੰ ਰਾਹਤ ਫੰਡ ਦਿਓ, 5000 ਕਰੋੜ ਰੁਪਈਆ ਪੰਜਾਬ ਦੇ ਵਾਸਤੇ ਦੇਵੋ, ਤਾਂ ਕਿ ਇਹਨਾਂ ਦੀ ਆਪਣੀਆਂ ਜ਼ਮੀਨਾਂ ਨੂੰ ਦੁਬਾਰਾ ਆਪਣੇ ਫਸਲਾਂ ਤੇ ਲਿਆ ਸਕੇ। 2 ਸਾਲ ਲੱਗ ਜਾਣੇ ਇਹਨਾਂ ਨੂੰ ਆਪਣੀਆਂ ਜ਼ਮੀਨਾਂ ਸੈੱਟ ਕਰਨ ਵਾਸਤੇ, ਫਸਲਾਂ ਨਹੀਂ ਉਗਣੀਆਂ।
ਬਿਲਕੁਲ ਜੀ, ਇਹ ਸੀ ਅਜੇ ਕੁਮਾਰ ਜੋ ਸਪੈਸ਼ਲ ਅੰਮ੍ਰਿਤਸਰ ਤੋਂ ਅੱਜ ਪਿੰਡ ਹੜਰਵਾਲ ਦੇ ਵਿੱਚ ਪਹੁੰਚੇ ਨੇ। ਲੇਕਿਨ ਉਹਨਾਂ ਨੇ ਕਿਹਾ ਮੈਂ ਆਪਣੀ ਮਿਹਨਤ ਕਰਕੇ ਮੈਂ ਇੱਕ ਛੋਟੀ ਜਿਹੀ ਸੁਸਾਇਟੀ ਬਣਾਈ ਹੈ, ਜਿਹਦੇ ਕਰਕੇ ਜਿੰਨੀ ਮੇਰੇ ਕੋਲ ਗੁੰਜਾਇਸ਼ ਹੈਗੀ ਉਨਾ ਕੁ ਮੈਂ ਸਮਾਨ ਲੈ ਕੇ ਆਇਆ, ਉਹਨਾਂ ਦੇ ਘਰ ਤੱਕ ਪਹੁੰਚਾਉਣ ਲਈ ਪਹੁੰਚਿਆ ਵਾਂ। ਹੋਰ ਮਾਤਾ ਜੀ ਸਾਡੇ ਨਾਲ। ਮਾਤਾ ਜੀ, ਕੀ ਪ੍ਰੋਬਲਮ ਆ ਰਹੀ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਇਸ ਤਰ੍ਹਾਂ ਕਿ ਸਮਾਨ ਬਹੁਤ ਆਇਆ ਕੱਲ੍ਹ ਦਾ, ਪਰ ਪਿੱਛੇ ਪਿੱਛੇ ਮੁੜ ਜਾਂਦਾ ਰਿਹਾ। ਇੱਧਰ ਸਾਡਾ ਪੱਤੀ, ਇੱਧਰ ਗਲੀ ਸਾਡੀ ਜਾ ਕੇ ਵੇਖ ਲਓ ਵੀ ਸੱਕੀ ਦੇ ਕੰਢੇ ਤੇ ਆ, ਸਾਡੀ ਕੰਧ ਆ ਤੇ ਆ ਵਾ ਨਦੀ ਦੇ ਉੱਤੇ। ਕੋਈ ਨਹੀਂ ਜਿੱਧਰ ਸਾਨੂੰ ਪਹੁੰਚਣਾ, ਕੋਈ ਸਮਾਨ ਨਹੀਂ ਪਹੁੰਚਿਆ। ਅਸੀਂ ਇੱਥੇ ਸੜਕ ਤੇ ਆ ਨਹੀਂ ਸਕਦੇ।
ਹੋਰਨਾਂ ਪਾਸੇ ਜਿਹੜੇ ਤਗੜੇ ਆ ਉਹ ਲੈ ਗਏ ਤੇ ਜਿਹੜੇ ਮਾੜੇ ਆ ਉਹ ਰਹਿ ਗਏ।
ਲੇਕਿਨ ਜਿਹੜੇ ਸੇਵਾ ਕਰ ਰਹੇ ਨੇ, ਜਿਹੜੇ ਸਮਾਜ ਸੇਵੀ ਸੰਸਥਾ ਨੇ, ਜਿਹੜੇ ਸਮਾਨ ਲੈ ਕੇ ਆ ਰਹੇ ਨੇ, ਉਹਨਾਂ ਵਾਸਤੇ ਲੈ ਕੇ ਆ ਰਹੇ ਜਿੰਨਾ ਜ਼ਰੂਰਤ ਆ। ਤੇ ਕਿੰਨਾ ਸਮਾਨ ਕਿੰਨਾ ਵੱਲ ਜਾ ਰਿਹਾ? ਜਿੰਨਾ ਘਰ ਜਿੰਨਾ ਜ਼ਰੂਰਤ ਨਹੀਂ ਉਹਨਾਂ ਘਰ ਜਾ ਰਿਹਾ ਸਮਾਨ ਸਾਰਾ?
ਹਾਂ, ਇੱਧਰ ਨੂੰ ਆ ਉਤਲੇ ਪਾਸੇ ਕਿਸ਼ਤੀਆਂ ਚਲੀਆਂ ਗਈਆਂ ਤੇ ਇੱਧਰਲੇ ਪਾਸੇ ਸਾਡਾ ਜਿਹੜਾ ਮਹੱਲਾ ਆ ਉਹ ਸਾਰਾ ਹੀ ਆ, ਸਾਰੇ ਹੀ ਜ਼ਰੂਰਤ ਸਾਰੇ। ਆ ਵੀ ਘਰ ਆ, ਆਹ ਵੇਖੋ ਤੁਸੀਂ ਜਿੱਥੇ ਗਏ ਸੋ, ਇਹ ਵੀ ਡੁੱਬਾ ਪਿਆ ਵਾ।
ਪਾਣੀ ਜ਼ਿਆਦਾ ਤੁਹਾਡੇ ਉਧਰ?
ਹਾਂਜੀ, ਪਾਣੀ ਬਹੁਤ ਆ। ਅਸੀਂ ਤੁਹਾਡੇ ਘਰ ਜਾ ਕੇ ਵੇਖ ਲਓ ਕਿ ਇੰਨਾ ਇੰਨਾ ਪਾਣੀ ਅਸੀਂ ਲੰਘ ਕੇ ਆਏ ਹੀ ਨਹੀਂ ਉਦਣ ਦੇ ਆਏ, ਅਸੀਂ ਅੱਜ ਆਏ ਆ, ਉਹ ਵੀ ਅਸੀਂ ਅੱਜ ਤਾਂ ਆਏ।
ਥੱਲੇ ਵੀ ਪਾਣੀ ਆ ਉਹਦੇ ਤੇ ਉੱਤੋਂ ਵੀ ਪਾਣੀ ਚੋਂਦਾ ਜੇ, ਤੇ 1.5 ਸਾਲ ਦਾ ਸਾਡੇ ਨਾਲ ਬੱਚਾ ਜੇ। ਹਾਂਜੀ, ਤੇ 1.5 ਸਾਲ ਦਾ ਸਾਡੇ ਨਾਲ ਬੱਚਾ ਤੇ ਅਸੀਂ ਮੀਂਹ ਦੇ ਵਿੱਚ ਉੱਥੇ ਰਹਿਣ ਡਏ ਆ ਤੇ ਪਰ ਫਿਰ ਸੁਣਵਾਈ ਸਾਡੀ ਫੇਰ ਨਹੀਂ ਹੈਗੀ।
ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਪਿੰਡ ਹਰੜ ਕਲਾਂ ਦੀਆਂ। ਦੇਖ ਸਕਦੇ ਕਿ ਲੋਕ ਜਿਹੜੇ ਤਰਾਸ ਕਰ ਰਹੇ ਨੇ, ਕੋਈ ਵੀ ਪੰਜਾਬ ਦਾ ਨੁਮਾਇੰਦਾ, ਕੋਈ ਵੀ ਪ੍ਰਸ਼ਾਸਨੀ ਅਧਿਕਾਰੀ ਇੱਥੇ ਮੌਕੇ ਤੇ ਨਹੀਂ ਪਹੁੰਚਿਆ। ਇੱਕ ਵਾਰੀ ਤਸਵੀਰ ਤੁਹਾਡੇ ਨਾਲ ਇੱਥੋਂ ਸਾਂਝੀ ਕਰਨ ਲੱਗਾ ਵਾਂ। ਇਹ ਜਿੰਨਾ ਵੀ ਤੁਸੀਂ ਜਿੱਧਰ ਵੀ ਝਾਤ ਮਾਰੋਗੇ, ਜਿੱਧਰ ਕੈਮਰੇ ਦੀ ਨਿਗਰਾਨੀ ਜਾਏਗੀ, ਉੱਧਰ ਤੁਹਾਨੂੰ ਪਾਣੀ ਹੀ ਪਾਣੀ ਜਿਹੜਾ ਦਿਖਦਾ ਨਜ਼ਰ ਆਏਗਾ। ਕੋਈ ਵੀ ਘਰ ਤੁਹਾਨੂੰ ਬਚਦਾ ਨਜ਼ਰ ਨਹੀਂ ਆ ਰਿਹਾ। ਲੇਕਿਨ ਜਿਹੜੇ ਪਰਿਵਾਰ ਨੇ ਉਹ ਆਪਣਾ ਸਮਾਨ ਸਮੇਟ ਕੇ ਕੋਠੇ ਦੇ ਉੱਪਰ ਚੜ੍ਹ ਕੇ ਟੈਂਟ ਲਗਾ ਕੇ ਜਿਹੜਾ ਦਿਨ ਰਾਤ ਜਿਹੜੀ ਆ ਆਪਣਾ ਜਿਹੜਾ ਕੱਟ ਰਹੇ ਨੇ। ਲੇਕਿਨ ਜਦੋਂ ਬਰਸਾਤ ਹੁੰਦੀ ਹੈ ਉਦੋਂ ਬੜੀਆਂ ਮੁਸ਼ਕਲਾਂ ਦਾ ਇਹਨਾਂ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ। ਉੱਥੇ ਪਿੰਡ ਵਾਲਿਆਂ ਨੇ ਕਿਹਾ ਕਿ ਸਾਡੇ ਵਾਸਤੇ ਰਾਸ਼ਨ ਬਥੇਰਾ ਆ ਰਿਹਾ, ਲੇਕਿਨ ਰਾਸ਼ਨ ਉਹਨਾਂ ਘਰ ਨਹੀਂ ਪਹੁੰਚ ਰਿਹਾ ਜਿਨ੍ਹਾਂ ਨੂੰ ਜ਼ਰੂਰਤ ਆ। ਸਭ ਤੋਂ ਵੱਡੀ ਗੱਲ ਹੈ ਕਿ ਕਿਸ਼ਤੀ ਜ਼ਰੂਰੀ ਹੈ, ਕਿਸ਼ਤੀ ਜਾਂ ਬੋਟ ਜ਼ਰੂਰੀ ਆ, ਜਿਹਦੇ ਕਰਕੇ ਜਿਹੜੇ ਅੱਗੇ ਪਿੰਡ ਨੇ ਜਾਂ ਹੋਰ ਜਿਹੜੇ ਪਿੰਡਾਂ ਤੋਂ ਬਾਹਰ-ਬਾਹਰ ਰਹਿੰਦੇ ਨੇ, ਉਹਨਾਂ ਤੱਕ ਜਿਹੜਾ ਰਾਸ਼ਨ ਨਹੀਂ ਪਹੁੰਚ ਰਿਹਾ। ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ ਕਿ ਜਿਹੜਾ ਕਿਸ਼ਤੀ ਜਾਂ ਬੇੜੀ ਦਾ ਜਿਹੜਾ ਵੱਡਾ ਜਿਹੜਾ ਇੰਤਜ਼ਾਮ ਕਰਨਾ ਚਾਹੀਦਾ ਹੈ। ਮੈਨੂੰ ਦਿਓ ਇਜਾਜ਼ਤ, ਤੁਸੀਂ ਰਹੋ Prime Punjab 7 ਅੰਮ੍ਰਿਤਸਰ।